ਜੀ, ਸਵਾਗਤ ਹੈ ਤੁਹਾਡਾ Noor boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ ਇੱਕ ਆਪਾਂ ਸੂਟ ਡਿਜ਼ਾਈਨ ਕੀਤਾ ਵਾ, ਤੁਸੀਂ ਦੇਖ ਸਕਦੇ ਹੋ। ਇਹ ਜਾਰਜੈਟ ਦੇ ਫੈਬਰਿਕ ਤੇ, ਠੀਕ ਹੈ ਜੀ। ਆਪਾਂ ਇਸ ਤੇ ਵੀ ਸ਼ੇਪ ਨੈਕ ਦੀ ਡਿਜ਼ਾਈਨਿੰਗ ਕੀਤੀ ਆ, ਠੀਕ ਹੈ ਜੀ। ਇਸੇ ਤਰ੍ਹਾਂ ਸੇਮ ਆਪਾਂ ਇਸ ਦੀ ਸਲੀਵਸ ਦੇ ਵਿੱਚ ਵੀ ਇੱਦਾਂ ਪੈਂਟੈਕਸ ਪਾ ਕੇ, ਤੁਸੀਂ ਦੇਖ ਸਕਦੇ ਹੋ ਪੈਂਟੈਕਸ ਪਾਈਆਂ ਹੋਈਆਂ ਨੇ, ਪੈਂਟੈਕਸ ਪਾ ਕੇ ਆਪਾਂ ਕੱਪੜਾ ਜੁਆਇਨ ਕੀਤਾ, ਠੀਕ ਹੈ ਜੀ। ਫਰੰਟ ਤੇ ਆਪਾਂ ਔਰੇਂਜ ਕਲਰ ਦੀ ਲੈਸ ਲਗਾਈ ਆ, ਠੀਕ ਹੈ ਜੀ। ਇਸ ਦੇ ਵਾਈਟ ਲੈਸ ਲਗਾਈ ਆ ਔਰੇਂਜ ਦੇ ਉੱਪਰ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪਾਕਿਸਤਾਨੀ ਸਲੀਵ ਰੈਡੀ ਕੀਤੀਆਂ ਨੇ। ਇਸੇ ਤਰ੍ਹਾਂ ਹੀ ਆਪਾਂ ਇਸ ਦੇ ਘੇਰੇ ਨੂੰ ਵੀ ਦੇਖ ਸਕਦੇ ਹੋ ਤੁਸੀਂ, ਪਿੰਟੈਕਸ ਪਾ ਕੇ ਤੇ ਨੀਚੇ ਆਪਾਂ ਔਰੇਂਜ ਕਲਰ ਦੀ ਲੈਸ ਲਗਾਈ ਆ ਤੇ ਬਹੁਤ ਹੀ ਸੋਹਣੀ ਲੁੱਕ ਆਈ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣਿਆ ਵਾ। ਇਸ ਦੇ ਨਾਲ ਆਪਾਂ ਸਟ੍ਰੇਟ ਸਲਵਾਰ ਬਣਾਈ ਆ। ਇਸ ਦੇ ਮੂਰੀਆਂ ਤੇ ਵੀ ਆਪਾਂ ਔਰੇਂਜ ਕਲਰ ਦੀ ਲੈਸ ਲਗਾਈ ਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਇੱਦਾਂ ਪ੍ਰਿੰਟਡ ਸੂਟ ਨੂੰ ਪਲੇਨ ਫੈਬਰਿਕ ਲਗਾ ਕੇ ਰੈਡੀ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਸੂਟ ਡਿਜ਼ਾਈਨ ਕੀਤਾ ਹੋਇਆ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਤੁਹਾਡੇ ਲਈ ਹੋਰ ਵੀ ਸੋਹਣੇ ਸੋਹਣੇ ਸੂਟ ਪਾਉਂਗੀ ਜਿਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇਗਾ। ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.
ਐਵੇਂ ਕਹਿਤਾ ਮੇਰਾ ਮਾਣ। ਉਂਝ ਨਿਰਵੈਰ ਕੋਲੇ ਹੋਰ ਕੋਈ ਸੁਗਾਤ ਨਹੀਂਓ, ਜਦੋਂ ਤੈਨੂੰ ਸੋਚਿਆ ਨਹੀਂ ਐਸੀ ਕੋਈ ਵੀ ਰਾਤ ਨਹੀਂ। ਇੱਕ ਮਾਂ ਸੀ ਦੂਜੀ ਤੂੰ ਆ ਸੋਹਣਾ ਜਿੰਨੇ ਆਖਿਆ ਨੀ, ਉਂਝ ਤਾਂ ਮੈਂ ਦੇਖਿਆ ਏ ਐਡੀ ਗੱਲਬਾਤ ਨਹੀਂ। ਨਜ਼ਰਾਂ ਲਵਾ ਨਾ ਬੈਠਾ ਸੋਹਣੀਏ ਸੁਨੱਖੀਏ ਨੀ, ਨਜ਼ਰਾਂ ਤੋਂ ਚੱਲਦਾ ਆ ਤਾਈਓ ਬਚ ਬਚ ਕੇ ਨੀ। ਸਹੁੰ ਖਾ ਕੇ ਦੱਸ ਕੇ ਮੈਂ ਚੰਗਾ ਤੈਨੂੰ ਲੱਗਿਆ ਸੀ ਜਾਂ ਫੇਰ ਐਵੇਂ ਕਹਿਤਾ।